ਬ੍ਰੇਕ ਤੋਂ ਬਾਅਦ ਇੱਕ ਵਾਰ ਫਿਰ ਸਾਰੇ ਦਰਸ਼ਕਾਂ ਦਾ ਸਵਾਗਤ। ਸਰ, ਤੁਹਾਡਾ ਵੀ ਬਹੁਤ-ਬਹੁਤ ਸਵਾਗਤ ਕਰਦੇ ਹਾਂ। ਅਗਲੀ ਖਬਰ ਲੈਣੇ ਆ। ਪੰਜਾਬ ਵਿੱਚ SIR ਜਿਹੜੀ ਹੈ, ਉਸ ਦੀਆਂ ਤਿਆਰੀਆਂ ਸ਼ੁਰੂ ਹੋ ਗਈਆਂ ਹਨ। ਇਸ ਨੂੰ ਵਿਸਥਾਰ ਨਾਲ ਸਾਡੇ ਦਰਸ਼ਕਾਂ ਨੂੰ ਦੱਸੋ।
ਜਿਹੜੀ ਵੋਟਾਂ ਦੀ ਸਪੈਸ਼ਲ ਇੰਟੈਂਸਿਵ ਰਿਵੀਜ਼ਨ ਹੈ, ਜਿਹਦੇ ਵਿੱਚ ਕਿਹਾ ਇਹ ਜਾ ਰਿਹਾ ਹੈ ਕਿ ਹਰ ਵੋਟਰ ਦੇ ਘਰ ਜਾ ਕੇ BLO ਸਾਹਿਬ ਨੇ ਕੱਲੇ ਕੱਲੇ ਵੋਟਰ ਦੇ ਕੋਲੋਂ ਸਾਈਨ ਕਰਾਉਣੇ ਨੇ ਤੇ ਉਸ ਦੀ ਵੋਟ ਜਿਹੜੀ ਆ ਉਹ ਰਜਿਸਟਰ ਕਰਨੀ ਹੈ। ਜਿਨ੍ਹਾਂ ਦੇ ਘਰ ਜਾਣਾ ਹੈ, ਉੱਥੇ ਜਾਣ ਲਈ ਸਾਡੇ BLO ਨੂੰ ਇੱਕ 2003 ਦੀ ਵੋਟਰ ਲਿਸਟ ਦੇ ਦਿੱਤੀ ਗਈ ਹੈ। 2003 ਦੀ ਵੋਟਰ ਲਿਸਟ ਦੇ ਹਿਸਾਬ ਨਾਲ ਜਿਨ੍ਹਾਂ ਦਾ ਨਾਂ ਉਸ 2003 ਦੀ ਵੋਟਰ ਲਿਸਟ ਵਿੱਚ ਹੈਗਾ ਹੈ, ਉਹਨਾਂ ਦੇ ਪੁੱਤਰਾਂ ਤੇ ਉਹਨਾਂ ਦੀ ਜਿਹੜੀ ਵੋਟ ਹੈ, ਉਹ ਬਿਨਾਂ ਕਿਸੇ ਦਸਤਾਵੇਜ਼ ਤੋਂ ਰਿਪੀਟ ਹੋ ਜਾਣੀ ਹੈ। ਜਿਹੜੇ 2003 ਦੀ ਵੋਟਰ ਲਿਸਟ ਵਿੱਚ ਇੰਟਾਈਟਲਡ ਨਹੀਂ ਸੀਗੇ, ਉਹ ਕਿੱਥੋਂ ਆਏ ਨੇ, ਉਹ ਕੌਣ ਨੇ, ਉਹਨਾਂ ਦੀ ਸਪੈਸ਼ਲ ਇਨਵੈਸਟੀਗੇਸ਼ਨ ਹੋਣੀ ਹੈ। ਇਸ ਸਮੇਂ ਦੌਰਾਨ ਜਿਹੜੇ ਵੋਟਰ ਪਿੱਛੇ ਮੰਨ ਲਓ 15 ਚ ਇੱਥੇ ਸੀ, 16 ਚ ਇੱਥੇ ਸੀ, ਹੁਣ ਕਿਸੇ ਕੰਮ ਲਈ ਬਾਹਰ ਚਲਾ ਗਿਆ, ਉਹਨੂੰ ਉਹਦੀ ਵੋਟ ਲਈ ਹਾਜ਼ਰ ਹੋਣਾ ਪੈਣਾ ਹੈ, ਇਸ ਕਰਕੇ ਉਹਦੀ ਵੋਟ ਨਹੀਂ ਬਣਨੀ। ਇਸ ਸਾਰੀ ਪ੍ਰਕਿਰਿਆ ਨੂੰ ਜੇ ਮੈਂ 2003 ਦੀ ਪ੍ਰਕਿਰਿਆ ਦੇ ਨਾਲ ਮੇਲ ਕੇ ਦੇਖਾਂ ਜਾਂ ਮੈਂ ਬਿਹਾਰ ਵਿੱਚ ਹੋਈ SIR ਨੂੰ ਵੇਖਾਂ, ਤਾਂ ਮੈਨੂੰ ਲੱਗਦਾ ਹੈ ਕਿ ਇਹ ਪ੍ਰਕਿਰਿਆ 11 ਦਸਤਾਵੇਜ਼ਾਂ ਤੇ ਆਧਾਰਿਤ ਹੈ। 11 ਦਸਤਾਵੇਜ਼ ਉਹ ਨੇ ਜਿਨ੍ਹਾਂ ਵਿੱਚ ਜਨਮ ਸਰਟੀਫਿਕੇਟ ਹੈ, ਜਿਨ੍ਹਾਂ ਵਿੱਚ ਪਾਸਪੋਰਟ ਦਾ ਸਰਟੀਫਿਕੇਟ ਹੈ, ਜਿਨ੍ਹਾਂ ਵਿੱਚ ਆਪਣਾ ਸਿੱਖਿਆ ਦਾ ਸਰਟੀਫਿਕੇਟ ਹੈ, ਜਿਨ੍ਹਾਂ ਵਿੱਚ ਬੈਂਕ ਦੀ ਕਾਪੀ ਹੈ, ਡਾਕਘਰ ਦੀ ਕਾਪੀ ਹੈ, LIC ਹੈ, ਜਾਂ ਬਿਜਲੀ ਦਾ ਕਨੈਕਸ਼ਨ ਹੈ, ਜਾਂ ਟੈਲੀਫੋਨ ਦਾ ਕਨੈਕਸ਼ਨ ਹੈ, ਜਾਂ ਘਰ ਦੇ ਜਿਹੜੇ ਤੁਹਾਡੇ ਪੇਪਰ ਨੇ, ਤੁਹਾਡੀ ਜਿਹੜੀ ਪ੍ਰਾਪਰਟੀ ਦੇ ਪੇਪਰ ਨੇ। ਇਹਨਾਂ 11 ਦਸਤਾਵੇਜ਼ਾਂ ਵਿੱਚ ਤੁਹਾਡਾ ਆਧਾਰ ਕਾਰਡ ਨਹੀਂ ਹੈ, ਤੁਹਾਡਾ ਐਪਿਕ ਕਾਰਡ ਨਹੀਂ ਹੈ, ਇਲੈਕਸ਼ਨ ਦਾ ਜਿਹੜਾ ਕਾਰਡ ਹੈ ਉਹ ਕਾਰਡ ਵੀ ਨਹੀਂ ਹੈ, ਸੋ ਰਾਸ਼ਨ ਕਾਰਡ ਵੀ ਨਹੀਂ ਹੈ। ਸੋ ਇਸ ਤੇ ਮਾਣਯੋਗ ਸੁਪਰੀਮ ਕੋਰਟ ਦਾ ਇੱਕ ਫੈਸਲਾ ਆਇਆ ਸੀ ਕਿ ਜਿਨ੍ਹਾਂ ਲੋਕਾਂ ਕੋਲ ਆਧਾਰ ਕਾਰਡ ਹੈ, ਉਹਨਾਂ ਦੀ ਵੀ ਵੋਟ ਬਣਾਈ ਜਾਵੇ। ਇਹ ਗੱਲ ਦੀ ਬਿਲਕੁਲ ਸੱਚਾਈ ਹੈ ਕਿ ਇਸ ਦੇਸ਼ ਵਿੱਚ 141 ਕਰੋੜ ਜਨਸੰਖਿਆ ਹੈ ਤੇ ਜੇ ਆਧਾਰ ਕਾਰਡਾਂ ਦੀ ਗੱਲ ਕਰੀਏ ਤੇ ਆਧਾਰ ਕਾਰਡਾਂ ਦੀ ਗਿਣਤੀ 142 ਕਰੋੜ ਹੈ। ਲਗਭਗ 1 ਕਰੋੜ ਆਧਾਰ ਕਾਰਡ ਵੱਧ ਬਣੇ ਫਿਰਦੇ ਨੇ। ਸੋ ਇਹ ਆਧਾਰ ਕਾਰਡ ਵੱਧ ਕਿਵੇਂ ਬਣੇ, ਇਹਦੀ ਜ਼ਿੰਮੇਵਾਰੀ ਸਰਕਾਰ ਦੀ ਹੈ, ਗਰੀਬ ਲੋਕਾਂ ਦੀ ਨਹੀਂ। ਸੋ ਇਹ ਜਿਹੜੀ ਸਪੈਸ਼ਲ ਇੰਟੈਂਸਿਵ ਰਿਵੀਜ਼ਨ ਹੋਣੀ ਹੈ, ਇਹ ਪੰਜਾਬ ਦੇ ਲਈ ਬਿਹਾਰ ਨਾ ਬਣ ਜਾਵੇ, ਇਹਦੇ ਲਈ ਚਿੰਤਾਵਾਂ ਜਿਹੜੀਆਂ ਨੇ ਉਹ ਵੱਖ-ਵੱਖ ਪੱਧਰ ਤੇ ਆਰੰਭ ਹੋ ਗਈਆਂ।
ਜੀ ਸਰ, ਅਗਲਾ ਸਵਾਲ ਮੇਰਾ ਹੈ ਕਿ ਆਪੋਜੀਸ਼ਨ ਜਿਹੜੀ ਹੈ ਉਹ ਇਸ ਨੂੰ ਵੋਟ ਚੋਰੀ ਕਿਉਂ ਆਖਦੀ ਹੈ?
ਦੇਖੋ, ਜਦੋਂ ਹੀ ਬਿਹਾਰ ਦੇ ਵਿੱਚ ਇਹ SIR ਹੋਣ ਲੱਗੀ ਤਾਂ ਉਸ ਵੇਲੇ ਹੀ ਇੱਕ ਐਸੇ ਕੰਸਟੀਚੁਐਂਸੀ ਦਾ ਜ਼ਿਕਰ ਆਇਆ ਜਿਹਦੇ 'ਚ 1 ਲੱਖ ਤੋਂ ਵੱਧ ਵੋਟਾਂ ਜਿਹੜੀਆਂ ਨੇ ਉਹ ਐਡ ਕਰ ਦਿੱਤੀਆਂ ਗਈਆਂ ਲੋਕ ਸਭਾ ਦੀ ਇਲੈਕਸ਼ਨ ਵੇਲੇ, ਔਰ ਬੀਜੇਪੀ ਦਾ ਉਮੀਦਵਾਰ ਉੱਥੋਂ ਜਿੱਤਿਆ। ਇਹ ਧਮਾਕਾ, ਇਹ ਇਨਫੋਰਮੇਸ਼ਨ ਰਾਹੁਲ ਗਾਂਧੀ ਦੀ ਟੀਮ ਨੇ 6 ਮਹੀਨੇ ਦੀ ਸਟੱਡੀ ਤੋਂ ਬਾਅਦ ਕੀਤਾ। ਇਹ ਉਹ ਇਵੇਂ ਸੰਭਵ ਹੋ ਸਕਿਆ ਕਿ ਕਰਨਾਟਕਾ ਦੀ ਬੰਗਲੁਰੂ ਸੀਟ ਤੋਂ ਜਿਹੜੀ ਹੈ, ਜਿੱਥੇ ਕਾਂਗਰਸ ਦਾ ਰਾਜ ਹੈ, ਉੱਥੇ ਵੱਡੀ ਟੀਮ ਨੇ ਇਹਦੀ ਇਨਵੈਸਟੀਗੇਸ਼ਨ ਕੀਤੀ, ਪਰੰਤੂ ਹੁਣ 65,22,000 ਵੋਟਾਂ ਬਿਹਾਰ ਚੋਂ ਉਹਨਾਂ ਲੋਕਾਂ ਦੀਆਂ ਕੱਟ ਦਿੱਤੀਆਂ ਗਈਆਂ ਤੇ ਕਹਿ ਦਿੱਤਾ ਗਿਆ ਇਹ ਸ਼ਿਫਟਡ ਨੇ ਜਾਂ ਮਰ ਚੁੱਕੇ ਨੇ, ਜਦਕਿ ਵੱਡੀ ਗਿਣਤੀ 'ਚ ਉਹ ਲੋਕ ਮਰੇ ਨਹੀਂ, ਉਹ ਜਿੰਦੇ ਨੇ ਔਰ ਉਹ ਸ਼ਿਫਟ ਨਹੀਂ ਹੋਏ, ਉਹ ਉੱਥੇ ਨੇ। ਇਸ ਗੱਲ ਦੀ ਸਟੱਡੀ ਰਾਜਸੀ ਪਾਰਟੀਆਂ ਦੇ ਦਾਅਵੇ ਮੁਤਾਬਕ ਅਸੀਂ ਕਹਿ ਸਕਦੇ ਹਾਂ ਕਿ ਇਹ ਲੋਕ ਆਖਦੇ ਨੇ ਕਿਉਂਕਿ ਅਸੀਂ ਵੋਟ ਭਾਜਪਾ ਨੂੰ ਨਹੀਂ ਸੀ ਪਾਉਣੀ ਤੇ ਭਾਜਪਾ ਦੇ ਜਿਹੜੇ BLO ਦੇ ਸਹਾਇਕ ਨੇ ਉਹਨਾਂ ਨੇ ਕਿਹਾ ਇਹਨਾਂ ਦੀ ਵੋਟ ਕੱਟ ਦਿਓ, ਵੋਟ ਕੱਟ ਦਿੱਤੀ ਗਈ। ਜੇ ਡੈਮੋਕ੍ਰੇਸੀ ਚੋਂ ਲੋਕਾਂ ਦਾ ਵਿਸ਼ਵਾਸ ਉੱਠ ਗਿਆ ਤਾਂ ਇਹ ਮੁੜ ਕੇ ਵਿਸ਼ਵਾਸ ਬਹਾਲ ਨਹੀਂ ਹੋਣਾ। ਏਡੇ ਵੱਡੇ ਦੇਸ਼ ਦਾ ਪਿਆ ਖਲਾਰਾ ਜਿਹੜਾ ਆ ਉਹ ਕਿਸੇ ਤੋਂ ਸਾਂਭਿਆ ਨਹੀਂ ਜਾਣਾ। ਸੋ ਇਸ ਕਰਕੇ ਆਪੋਜੀਸ਼ਨ ਜਿਹੜੀ ਆ ਇਹਨੂੰ ਵੋਟ ਚੋਰੀ ਦੇ ਨਾਲ ਦੇਖਦੀ ਹੈ।
ਜੀ ਬਿਲਕੁਲ। ਸਰ, ਕੀ ਇਹ ਸੱਤਾ ਤੇ ਕਾਬਜ਼ ਹੋਣ ਦਾ ਤਰੀਕਾ ਹੈ?
ਬਿਲਕੁਲ, ਅੱਜ ਐਸੀਆਂ ਉਦਾਹਰਨਾਂ ਮਿਲ ਰਹੀਆਂ ਨੇ ਜਿੱਥੇ ਕੋਈ ਵੋਟਰ ਗੁਜਰਾਤ 'ਚ ਵੀ ਵੋਟ ਪਾਉਂਦਾ ਹੈ, ਉਹੀ ਵੋਟਰ ਮਹਾਰਾਸ਼ਟਰ 'ਚ ਵੀ ਵੋਟ ਪਾਉਂਦਾ ਹੈ, ਉਹੀ ਵੋਟਰ ਬਿਹਾਰ 'ਚ ਵੀ ਵੋਟ ਰਜਿਸਟਰ ਕਰਾਉਂਦਾ ਹੈ। ਜਿਵੇਂ ਅੱਗੇ ਪੋਲੀਟੀਕਲ ਪਾਰਟੀਆਂ ਦੇ ਸਟਾਰ ਪ੍ਰਚਾਰਕ ਹੁੰਦੇ ਸੀ ਵੀ ਸਾਡੇ ਆ 40 ਸਟਾਰ ਪ੍ਰਚਾਰਕ ਨੇ, ਇਹ ਪ੍ਰਚਾਰ ਕਰ ਲਈ ਜਾਣਗੇ। ਹੁਣ ਤਾਂ ਮੈਨੂੰ ਇਹ ਲੱਗਣ ਲੱਗ ਪਿਆ ਕਿ ਪੋਲੀਟੀਕਲ ਪਾਰਟੀਆਂ ਨੇ ਆਪਣੇ ਸਟਾਰ ਵੋਟਰ ਬਣਾ ਲਏ ਕਿ ਜਿੱਥੇ ਇਲੈਕਸ਼ਨ ਹੋਣੀ ਹੈ ਉੱਥੇ 2 ਲੱਖ ਆਪਣਾ ਵੋਟਰ ਜਿਹੜਾ ਹੈ ਵੱਖ-ਵੱਖ ਕੰਸਟੀਚੁਐਂਸੀ 'ਚ ਭੇਜ ਦਿਓ ਤਾਂ ਕਿ ਉੱਥੇ ਜਿਹੜੀ ਵੋਟ ਹੈ ਉਹ ਪਰਸੈਂਟੇਜ ਵੱਧ ਜੂਗੀ ਤੇ ਸਾਨੂੰ ਵੋਟ ਪੈ ਜਾਊਗੀ। ਇਹ ਦੋ ਤਰ੍ਹਾਂ ਦੀ ਇਹਦੇ ਚ ਪੋਸੀਬਿਲਿਟੀ ਦਿਖਾਈ ਦਿੰਦੀ ਹੈ। ਇੱਕ ਪੋਸੀਬਿਲਿਟੀ ਇਹ ਹੈ ਕਿ ਜਿਹੜੇ ਵਿਰੋਧੀਆਂ ਦੀਆਂ ਪੱਕੀਆਂ ਠੱਕੀਆਂ ਵੋਟਾਂ ਨੇ ਉਹ ਵੋਟਾਂ ਕੱਟ ਦਿਓ, ਦੂਸਰੀਆਂ ਆਪਣੀਆਂ ਵੋਟਾਂ ਵੱਧ ਐਡ ਕਰ ਲਓ। ਸੋ ਦੋ ਧਾਰੀ ਤਲਵਾਰ ਦੇ ਤੌਰ ਤੇ ਇਹ ਕੰਮ ਹੋ ਰਿਹਾ ਜਾਂਦਾ ਹੈ।
ਜੀ ਬਿਲਕੁਲ। ਇਸੇ ਤਰ੍ਹਾਂ ਸਰ ਅਗਲਾ ਸਵਾਲ ਇਹ ਹੈ ਕਿ ਆਧਾਰ ਕਾਰਡ ਤੇ ਪ੍ਰਮਾਣ ਪੱਤਰ ਜਿਹੜੇ ਨੇ ਉਹਨਾਂ ਦੀ ਮਾਨਤਾ ਜਿਹੜੀ ਹੈ ਉਹ ਕਿਉਂ ਨਹੀਂ ਹੈ?
ਦੇਖੋ, ਇਹ ਤਾਂ ਸੁਪਰੀਮ ਕੋਰਟ ਦਾ ਡਾਇਰੈਕਟਿਵ ਆ ਚੁੱਕਾ ਹੈ ਕਿ ਉਹਨਾਂ ਨੂੰ ਵੀ ਕੰਸੀਡਰ ਕੀਤਾ ਜਾਵੇ। ਭਾਵੇਂ ਪੰਜਾਬ ਵਿੱਚ 10 ਤਰੀਕ ਨੂੰ ਇੱਕ ਸਾਰੇ ਇਲੈਕਸ਼ਨ ਕਮਿਸ਼ਨ ਦੇ ਮੁਖੀਆਂ ਦੀ ਮੀਟਿੰਗ ਹੋਣੀ ਹੈ, ਉਹਦੇ ਤੇ ਵਿਸਤ੍ਰਿਤ ਜਾਣਕਾਰੀ ਆ ਜਾਏਗੀ ਆਧਾਰ ਕਾਰਡ ਨੂੰ ਆਧਾਰ ਬਣਾਉਣਾ ਕਿ ਨਹੀਂ ਬਣਾਉਣਾ। ਪਰ ਸੁਪਰੀਮ ਕੋਰਟ ਨੂੰ ਜਿਹੜਾ ਆ ਉਹਦੇ ਫੈਸਲੇ ਨੂੰ ਅਣਡਿੱਠ ਨਹੀਂ ਕੀਤਾ ਜਾ ਸਕਦਾ, ਆਧਾਰ ਕਾਰਡ ਵੈਲਿਡ ਕਰਨਾ ਹੀ ਪਵੇਗਾ।
ਜੀ ਬਿਲਕੁਲ। ਸਰ, ਕੀ ਲੱਗਦਾ ਹੈ ਕਿ ਪੰਜਾਬ ਵਿੱਚ ਵੀ ਇਸ SIR ਦੇ ਨਾਲ ਬਿਹਾਰ ਵਰਗੀਆਂ ਹੀ ਮੁਸ਼ਕਲਾਂ ਆਉਣਗੀਆਂ?
ਦੇਖੋ, ਪੰਜਾਬ ਬਿਹਾਰ ਦੇ ਮੁਕਾਬਲੇ ਤੇ ਵੱਧ ਪੜ੍ਹਿਆ ਲਿਖਿਆ ਸੂਬਾ ਹੈ ਪੰਜਾਬ ਦੇ BLOs ਨੇ ਉਸ ਤਰ੍ਹਾਂ ਦੀ ਜਿਹੜੀ ਗੈਰ ਜ਼ਿੰਮੇਵਾਰੀ ਵਾਲੀ ਜਿਹੜੀ ਕਿਰਿਆ ਹੈ ਉਹ ਨਹੀਂ ਕਰਨੀ। ਜਦੋਂ ਭਾਰਤ ਦੇ ਮੁੱਖ ਚੋਣ ਕਮਿਸ਼ਨਰ ਨੇ ਇਹ ਆਖਿਆ ਕਿ ਅਸੀਂ ਮਾਵਾਂ, ਧੀਆਂ, ਭੈਣਾਂ ਦੀ CCTV footage ਨਹੀਂ ਦੇ ਸਕਦੇ, ਠੀਕ ਹੈ ਨਾ, ਉਹਦੇ ਤੋਂ ਇਹ ਲੱਗਦਾ ਹੈ ਕਿ ਗੱਲ ਕਿਤੇ ਦਾਲ 'ਚ ਕਾਲਾ ਹੈ ਜਾਂ ਦਾਲ ਹੀ ਕਾਲੀ ਹੈ। ਸੋ ਇਸ ਸੰਦਰਭ ਦੇ ਵਿੱਚ ਮੈਂ ਇਹ ਗੱਲ ਸਮਝਦਾ ਹਾਂ ਕਿ ਪੰਜਾਬ ਵਿੱਚ ਵੀ ਮੁਸ਼ਕਲਾਂ ਆ ਸਕਦੀਆਂ ਨੇ। ਸੋ ਉਹਨਾਂ ਮੁਸ਼ਕਲਾਂ ਦੇ ਮੱਦੇਨਜ਼ਰ ਪੋਲੀਟੀਕਲ ਪਾਰਟੀਆਂ ਨੂੰ ਨਜ਼ਰ ਰੱਖਣ ਦੀ ਬਹੁਤ ਜ਼ਰੂਰਤ ਹੋਵੇਗੀ।
ਜੀ ਬਿਲਕੁਲ। ਸੋ ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ ਮੁੱਖ ਗੱਲਾਂ ਬਾਤਾਂ ਕਰਨ ਦੇ ਲਈ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਤੁਹਾਨੂੰ। ਤੁਹਾਨੂੰ ਇਹ ਪ੍ਰੋਗਰਾਮ ਕਿੱਦਾਂ ਦਾ ਲੱਗਿਆ ਜ਼ਰੂਰ ਦੱਸਿਓ। ਹੁਣ ਸਾਨੂੰ ਦਿਓ ਇਜਾਜ਼ਤ, ਮਿਲਾਂਗੇ ਅਗਲੇ ਪ੍ਰੋਗਰਾਮ ਦੇ ਵਿੱਚ, ਉਦੋਂ ਤੱਕ ਲਈ ਸਾਨੂੰ ਦਿਓ ਇਜਾਜ਼ਤ, ਨਮਸਕਾਰ।